ਸਿਰੇ ਦੀਆਂ। ਲਓ, ਪਹਿਲੀ ਕਬੱਡੀ ਪੈ ਗਈ ਹੈ।
ਪਹਿਲਾਂ ਗਰਾਊਂਡ ਕਲੀਅਰ ਕਰਾਓ ਭਾਜੀ।
ਆਓ ਦੇਖੋ ਮੇਰੇ ਮਿੱਤਰੋ, ਅਮਰ ਅਮਰਤ ਅੰਬੂ ਮੇਰੇ ਮਿੱਤਰੋ ਇਸ ਸਮੇਂ ਪਹਿਲੇ, ਆਓ ਪਹਿਲੇ ਜੱਫੇ ਦੀ ਗੱਲ ਕਰਦਾ ਹੋਇਆ ਕਿ ਪਹਿਲੀ ਪੇਛੀ ਯਾਰ ਛੁੱਟ ਜੇ, ਲੱਡੂ ਵੰਡ ਦੀ ਕਚਹਿਰੀਓਂ ਆਵਾਂ, ਕੰਨਾਂ ਦੀਆਂ ਵੇਚ ਡੰਡੀਆਂ, ਨੀ ਮੈਂ ਲੰਡਨੋਂ ਵਕੀਲ ਕਰਾਵਾਂ, ਪਹਿਲੀ ਪੇਛੀ ਯਾਰ ਛੁੱਟ ਜੇ।
ਉਹ ਲੱਡੂ ਵੰਡ ਦੀ ਕਚਹਿਰੀਓਂ ਆਵਾਂ। ਉਧਰ ਸਰਦਾਰ ਗਦਾਵਰ ਸਿੰਘ ਜੀ, ਉਹ ਹੈਰੀ ਧੂਰ ਦੇ ਪਾਪਾ ਜੀ ਕਹਿੰਦੇ ਐ ਪੰਦਰਾਂ ਫਰਵਰੀ ਨੂੰ ਉਹ ਜਿਹੜਾ ਅਫਜ਼ਲਗੜ੍ਹ ਦੇ ਵਿੱਚ ਕਬੱਡੀ ਕੱਪ ਹੋਣਾ, ਹੈਪੀ ਸੰਧੂ ਦਾ ਇੱਕੀ ਹਜ਼ਾਰ ਨਾਲ ਸਨਮਾਨ ਕੀਤਾ ਜਾਣਾ ਹੈ। ਇਹ ਕੌਣ ਹੈ? ਇਹ ਅਮਰਤ ਹੈ, ਕਹਿੰਦੇ ਜਿਹੜਾ ਪਹਿਲਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹਦਾ ਜ਼ਿਆਦਾ ਨਾਮ ਹੈ। ਉਧਰਲੇ ਪਾਸੇ ਸੁੱਖ ਯੂਪੀ ਇਕੱਤੀ ਵਾਲਾ ਬਗਲ ਭਰਦਾ ਹੈ ਤੇ ਦੂਜਾ ਜੱਫਾ ਲਾਉਣ ਦੀ ਟਰਾਈ ਕਰਦਾ। ਏ ਬੱਲੇ ਬੱਲੇ ਬੱਲੇ, ਆਓ ਦੋ ਨੰਬਰ ਤੋਂ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਖਾਲਸਾ ਕੈਟਰੈਕਸ਼ਨ ਵਾਲੇ ਵੀਰ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਉਹ ਆਏ ਹੋਏ ਆ ਉਹ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਨਾਲ। ਇਹਦਾ ਸ਼ਾਨਾ ਨਾਮ ਹੈ, ਭੁੱਲਰ ਸਰਨੇਮ ਹੈ, ਪ੍ਰੇਮਪੁਰੀ ਪਿੰਡ ਹੈ, ਇਹ ਬਾਰਡਰ ਤੋਂ ਚੱਲ ਕੇ ਆਇਆ ਹੈ ਕਿ ਏਰੀਆ ਸਾਡਾ ਬਾਰਡਰ ਨਹੀਂ।
ਬਾਰਡਰ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ। ਇੱਕ ਪਾਸੇ ਟੀਮ ਜਿਹੜੀ ਹੈ ਉਹ ਮੇਰੇ ਮਿੱਤਰੋ ਮੀਰੀ ਪੀਰੀ ਦੀ ਖੇਡ ਰਹੀ ਹੈ, ਇੱਕ ਪਾਸੇ ਅਫਜ਼ਲਗੜ੍ਹ ਦੀ ਟੀਮ ਖੇਡ ਰਹੀ ਹੈ। ਆ ਇਹ ਕਹਿੰਦੇ ਮੀਰੀ ਪੀਰੀ ਦੀ ਟੀਮ ਦਾ ਖਿਡਾਰਨ ਖਿਡਾਰੀ ਮੇਰੇ ਮਿੱਤਰੋ ਚੋਟੀ ਦਾ, ਇਹ ਆ ਕਹਿੰਦੇ ਮੇਰੇ ਮਿੱਤਰੋ ਭੁੱਲਰਾਂ ਦਾ ਸ਼ਾਨਾ ਕਬੱਡੀ ਪਾ ਕੇ ਵਾਪਸ ਆ ਗਿਆ। ਐਨ ਕਹਿੰਦੇ ਦੋਨੇ ਟੀਮਾਂ ਚੋਟੀ ਦੀਆਂ ਖੇਡ ਰਹੀਆਂ। ਫਾਈਨਲ ਮੈਚ ਇਕਾਹਠ ਹਜ਼ਾਰ ਮੇਰੇ ਮਿੱਤਰੋ, ਗੱਲ ਕਹਿੰਦੇ ਇਕਤਾਲੀ ਹਜ਼ਾਰ ਦੀ ਚੱਲਣੀ ਹੈ। ਆਓ ਸਾਹਮਣੇ ਕਹਿੰਦੇ ਵੱਡਾ ਮੈਚ ਖੇਡਿਆ ਜਾ ਰਿਹਾ ਹੈ, ਸੁਪਰ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਕਬੱਡੀ ਪੈ ਰਹੀ ਹੈ, ਚੋਟੀ ਦੇ ਚਾਰ ਜਾਫੀ ਮੇਰੇ ਮਿੱਤਰੋ। ਆਓ ਤੀਜੇ ਜੱਫੇ ਦੀ ਤਿਆਰੀ, ਤੀਜੇ ਜੱਫੇ ਦੀ ਤਿਆਰੀ, ਟੁੱਟ ਟੁੱਟ ਕੇ ਪੈ ਰਿਹਾ ਮੁੰਡਾ ਐਨ ਕਹਿੰਦੇ ਭੁੱਖੇ ਸ਼ੇਰ ਦੀ ਤਰ੍ਹਾਂ, ਪਰ ਨੰਬਰ ਧਾਵੀ ਦੇ ਉੱਤੇ ਜਾ ਜੁੜਿਆ।
ਆਓ ਜਿਹਨੇ ਟਰਾਈ ਕੀਤੀ ਹੈ ਨਾ, ਇਹ ਮੇਰੇ ਮਿੱਤਰੋ ਸੁੱਖ ਯੂਪੀ ਇਕੱਤੀ ਵਾਲਾ ਸੁਖਵੰਤ ਨਾਮ ਹੈ, ਪਰ ਕਬੱਡੀ ਦੇ ਵਿੱਚੋਂ ਸੁੱਖ ਨਾਂ ਨੂੰ ਪ੍ਰਸਿੱਧੀ ਮਿਲੀ ਹੈ। ਇਹਦਾ ਗੁਰੀ ਨਾਮ ਹੈ, ਪੰਨੂ ਸਰਨੇਮ ਹੈ। ਇਹ ਨਵਾਬਗੰਜ ਦੀ ਧਰਤੀ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ, ਬੜੇ ਲੰਮੇ ਸਮੇਂ ਬਾਅਦ ਵਾਪਸੀ ਕੀਤੀ ਹੈ। ਦੋਦੀਆ ਲੱਗ ਟੁੱਟ ਕੇ, ਨਹੀਂ ਤੇ ਕਹਿ ਦੇ ਗਿੰਦੂ ਨੂੰ, ਨਹੀਂ ਤੇ ਕਹਿ ਦੇ ਗੋਪੀ ਅਫਜ਼ਲਗੜੀਏ ਨੂੰ, ਪਰ ਟਰਾਈ ਕਰਦਾ ਹੈ। ਉਹ ਪੁਆਇੰਟ ਗੁਰੀ ਪੰਨੂ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਆਓ ਪੰਨੂ ਨੇ ਜੋੜ ਦਿੱਤਾ। ਇਹ ਕਹਿੰਦੇ ਨਿਰਮਲ ਸਿੰਘ ਆਪਣੇ ਪੁੱਤਰ ਦੇ ਉੱਤੇ ਮਾਣ ਕਰਦਾ ਮੇਰੇ ਮਿੱਤਰੋ। ਗੁਰੀ ਕਹਿੰਦੇ ਨਿਰਮਲ ਸਿੰਘ ਦਾ ਸੁਪੁੱਤਰ ਕਬੱਡੀ ਪਾ ਕੇ ਵਾਪਸ ਮੁੜਿਆ। ਅਗਲੀ ਕਬੱਡੀ ਮੇਰੇ ਮਿੱਤਰੋ ਫੇਰ ਪੈ ਚੁੱਕੀ ਹੈ। ਐਨ ਕਹਿੰਦੇ ਪੈਂਦੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਤੇ ਵੇਖਦੇ ਨੇ ਲੋਕ ਸਾਰੇ ਖੜ ਖੜ ਕੇ, ਕੌਣ ਪਾਊਗਾ ਕਬੱਡੀ, ਕੌਣ ਚੱਕੂਗਾ ਗਿੱਟੇ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਜ਼ੋਰ ਮਿੱਤਰੋ ਉਹਨੇ ਉਹ ਕਬੱਡੀ ਦਾ ਕੱਪ ਲੈ ਜਾਣਾ ਜਿੱਤ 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 ਕੇ।
ਆਓ ਜਾਣਾ ਜਿੱਤ ਕੇ ਕੌਣ ਹੈ? ਮੰਨੂ ਹੈ ਮਹਿੰਗਾਪੁਰੀਆ ਮੇਰੇ ਮਿੱਤਰੋ, ਜਿਹੜੀ ਧਰਤੀ ਤੇ ਸੰਤ ਬਾਬਾ ਗੁਰਨਾਮ ਸਿੰਘ ਜੀ, ਸੰਤ ਬਾਬਾ ਘੋਲਾ ਸਿੰਘ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਹੈ। ਇਹ ਮੁੰਡਾ ਉਹਨਾਂ ਦੇ ਨਗਰਾਂ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਇਸ ਵਕਤ ਉੱਨੀ ਕੁ ਸਾਲ ਉਮਰ ਹੈ, ਇਹਦਾ ਅਮਰਤ ਨਾਮ ਹੈ। ਇਹਨੂੰ ਨਾਨਿਆਂ ਨੇ ਪਹਿਲੀਆਂ ਚ ਕੈਂਠੇ ਦਾ ਸਨਮਾਨਿਆ ਹੈ, ਇਹਨੂੰ ਪਹਿਲੀਆਂ ਚ ਕੈਂਠੇ ਨਾਲ ਸਨਮਾਨਿਆ ਹੈ।
ਇਹਦਾ ਸਿੰਮਾ ਨਾਮ ਹੈ, ਢਿੱਲੋਂ ਸਰਨੇਮ ਹੈ ਤੇ ਕੱਲੂਵਾਲ ਦੇ ਲਾਗੇ ਮਨੋਹਰ ਵਾਲੀ ਪਿੰਡ ਮੇਰੇ ਮਿੱਤਰੋ ਵਸਿਆ ਹੋਇਆ ਹੈ। ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਧਾੜੀਵਾਲ ਫੈਮਿਲੀ ਜਿਨ੍ਹਾਂ ਵੱਲੋਂ ਫਸਟ ਪ੍ਰਾਈਜ਼ ਦਿੱਤਾ ਜਾਣਾ ਤੇ ਲਿੱਦੜ ਫੈਮਿਲੀ ਪ੍ਰਧਾਨ ਬਹਾਦਰ ਸਿੰਘ ਜੀ ਜਿਨ੍ਹਾਂ ਵੱਲੋਂ ਕਹਿੰਦੇ ਸੈਕੰਡ ਪ੍ਰਾਈਜ਼ ਦਿੱਤਾ ਜਾਣਾ ਹੈ। ਸੁੱਖ ਟੁੱਟ ਕੇ ਲੱਗਣਾ ਪੈਣਾ ਹੈ। ਵੱਡੇ ਬਾਈ ਕਬੱਡੀ ਪਾਉਣ ਦੇ ਲਈ ਸ਼ਾਨਾ ਆ ਗਿਆ, ਚੱਕੋ ਮਾਈਕ ਤੇ ਕਰੋ ਸਿਫਤ ਮੁੰਡੇ ਦੀ।
ਆ ਮੇਰੇ ਮਿੱਤਰੋ ਭੁੱਲਰ ਪਰਿਵਾਰ ਦਾ ਆਏ ਕਹਿੰਦੇ ਨਿਸ਼ਾਨ ਸਿੰਘ ਸ਼ਾਨਾ ਜਿਹੜਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸੁਪਰ ਫਾਈਨਲ ਮੁਕਾਬਲਾ ਅੱਜ ਰਾਮਪੁਰ ਕੋਣ ਦੀ ਧਰਤੀ ਹੈ। ਧਾਲੀਵਾਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ, ਲਿੱਦਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ ਮੇਰੇ ਮਿੱਤਰੋ, ਕਹਿੰਦੇ ਇੰਗਲੈਂਡ ਵਾਲਿਆਂ ਦਾ ਔਰ ਕੈਨੇਡਾ ਵਾਲੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਰਜੀਤ ਕੈਨੇਡਾ ਵਾਲਾ ਜਿਹਨੇ ਕਹਿੰਦੇ ਅੱਜ ਖਿਡਾਰੀਆਂ ਦੇ ਮਾਨ ਸਨਮਾਨ ਕੀਤੇ ਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਆ ਮੇਰੇ ਮਿੱਤਰੋ ਕਹਿੰਦੇ ਮੁੰਡਾ ਗੁਰਦਾਸਪੁਰੀਆ ਆਏ ਮੁੰਡਾ ਕਹਿੰਦੇ ਗੁਰੀ ਮੇਰੇ ਮਿੱਤਰੋ ਨਿਰਮਲ ਸਿੰਘ ਦਾ ਸੁਪੁੱਤਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਐਨ ਕਹਿੰਦੇ ਪੁੱਤ ਆਪਣੇ ਮੁੰਡੇ ਤੇ ਮਾਣ ਕਰਦਾ। ਆਓ ਮੇਰੇ ਮਿੱਤਰੋ ਮਾਂ ਮਾਣ ਕਰਦੀ ਆ ਗੱਭਰੂ ਦੇ ਉੱਤੇ। ਕਬੱਡੀ ਪਈ ਹੋਈ ਹੈ, ਇੱਕ ਪਾਸੇ ਗੁਰੀ ਔਰ ਟੱਕਰ ਦੋ ਖਿਡਾਰੀਆਂ ਦੇ ਦਰਮਿਆਨ। Super final, super final, super final. ਤਾੜੀਆਂ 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 ਤਾੜੀਆਂ।
ਆਓ ਤਾੜੀਆਂ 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 ਤਾੜੀਆਂ। ਵੱਡੇ ਬਾਈ ਦੀਪੂ ਹੈ ਨਿੱਜਰ ਪਰਿਵਾਰ ਦਾ। ਉਧਰ ਸੋਨੀ ਦੁਸਾਂਝ ਵੱਡੇ ਮਾਂ ਬੋਲੀ ਦੇ ਪੰਜਾਬੀ ਬੋਲਣ ਦੇ ਵੱਡੇ ਮਾਣ ਦੇ ਕੇ ਗਿਆ ਹੈ। ਉਹ ਭਰਾ ਦਾ ਧੰਨਵਾਦ ਹੈ। ਉਹ ਅਗਲੀ ਕਬੱਡੀ ਪਾਉਣ ਦੇ ਲਈ ਇਸ ਵਕਤ ਮੇਰੇ ਮਿੱਤਰੋ ਮੁੰਡਾ ਤਿਆਰ ਬਰ ਤਿਆਰ ਹੈ। ਗਲ ਦੇ ਵਿੱਚ ਕਾਲੀ ਗਾਨੀ ਨੱਚਦੀ ਹੈ ਕਿ ਕਾਲੀ ਗਾਨੀ ਮਿੱਤਰਾਂ ਦੀ, ਔਰ ਰਾਤੀ ਟੁੱਟ ਗਈ ਨੀਂਦ ਨਾ ਆਈ ਕਿ ਕਾਲੀ ਗਾਨੀ ਮਿੱਤਰਾਂ ਦੀ। ਉਹ ਕਬੱਡੀ ਪੈਂਦੀ ਹੈ। ਉਧਰ ਜਾਫੀ ਚਾਰ ਅਰਜਨਾ ਲੱਗ ਟੁੱਟ ਕੇ ਤੇਰੇ ਪਿੰਡ ਦਾ ਮੇਲਾ ਹੈ ਤੇ ਦੋ ਨੰਬਰ ਤੇ ਸੁਹੇਲ ਹੈ। ਪਰ ਇਹ ਕੌਣ ਹੈ? ਇਹ ਅੰਡ ਭੋਜੀ ਵਾਲਾ ਅਰਜਨ ਟਰਾਈ ਕਰਦਾ ਹੈ, ਪਰ ਪੁਆਇੰਟ ਰੇਡਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਵੱਡੇ ਬਾਈ ਕਬੱਡੀ ਪਾਉਣ ਲਈ ਅੰਬੂ ਫੇਰ ਆ ਗਿਆ।
ਆ ਮੁੰਡੇ ਦੇ ਮੇਰੇ ਮਿੱਤਰੋ ਦੋ ਮੋਟਰਸਾਈਕਲਾਂ ਦੇ ਨਾਲ ਸਨਮਾਨ ਹੋਣੇ ਆ। ਇੱਕੋ ਮੇਲੇ ਤੇ ਮੇਰੇ ਮਿੱਤਰੋ ਦੋ ਮੋਟਰਸਾਈਕਲ ਦਿੱਤੇ ਜਾਣੇ ਆ। ਲਾਓ ਸਾਹਮਣੇ ਕਬੱਡੀ ਪਾ ਕੇ ਵਾਪਸ ਆ ਗਿਆ। ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਏ ਜਦ ਗੱਭਰੂ ਦੀ ਰੇਡ ਹੁੰਦੀ। ਵਿੱਚ ਪਿੜਾਂ ਦੇ ਪੈਣ ਪਟਾਕੇ, ਕੰਨ ਗੂੰਜਦੇ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦੇ ਯੰਕੇ, ਮਰਦ ਖੇਡਦਾ ਖਤਰਿਆਂ ਨਾਲ। ਕੈਰਮ ਬੋਰਡ ਖੇਡਦੇ ਯੰਕੇ, ਮਰਦ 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 ਖੇਡਦਾ ਖਤਰਿਆਂ ਨਾਲ। ਮਰਦਾਂ ਦੀ ਖੇਡ ਖੇਡੀ ਜਾ ਰਹੀ ਮੇਰੇ ਮਿੱਤਰੋ। ਕਬੱਡੀ ਪੈ ਰਹੀ ਹੈ, ਲੱਗਦਾ ਜੱਫਾ ਹੁੰਦੀ ਬੱਲੇ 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 ਟੱਕਰ, ਮੁੰਡਾ ਭੱਜੂ ਜਾਂ ਮੁੰਡਾ ਮੇਰੇ ਮਿੱਤਰੋ ਠੱਲਿਆ ਜਾਊ, ਇਹ ਤੇ ਸਮਾਂ ਦੱਸੂਗਾ। ਐਨ ਬੱਲੇ ਬੱਲੇ ਕਰਵਾ ਦਿੱਤੀ ਮੁੰਡੇ ਨੇ।
ਆਓ ਰੇਗੀ ਰੀਟਰ ਚੋਂ ਬੁਲਬੁਲੇ ਕੱਢਣ ਲਾ ਦਿੱਤੇ ਆ। ਜਿੰਨੇ ਜੱਫਾ ਲਾਇਆ ਨਾ ਇਹ ਪੰਦਰਾਂ ਕੁ ਦਿਨਾਂ ਦਾ ਸੀ ਜਦੋਂ ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਸੰਤ ਬਾਬਾ ਨੂਪ ਸਿੰਘ ਜੀ ਵੀਰ ਜੀ ਹੁਣਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਪਰ ਉਧਰਲੇ ਪਾਸੇ ਦੋਧੀ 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 ਤੇ ਦੂਜੇ ਪਾਸੇ ਛਾਂਟਵੇਂ ਜੇ ਸਰੀਰ ਵਾਲਾ ਭੁੱਲਰਾਂ ਦਾ ਸ਼ਾਨਾ ਮੇਰੇ ਮਿੱਤਰੋ ਜਿਹੜਾ ਟਰਾਈ ਕਰਦਾ, ਪਰ ਉਧਰ
ਆਓ ਇੱਧਰ ਵੀ ਜੱਫਾ ਤੇ ਉੱਧਰ ਵੀ ਜੱਫਾ। ਆਹ ਮੁੰਡੇ ਨੇ ਕਹਿੰਦੇ ਬਰਾਬਰ ਦੀ ਮੋੜਤੀ ਆ ਮੇਰੇ ਮਿੱਤਰੋ, ਐਨ ਕਹਿੰਦੇ ਬਰਾਬਰ ਦੀ ਭਾਜੀ ਮੋੜਤੀ ਆ। ਤੂੰ ਜੋ ਵੀ ਕਰਨਾ ਕਰ ਲੈ, ਬੰਜ ਬਰਾਬਰ ਗੱਡਾਂਗੇ, ਤੂੰ ਜੋ ਵੀ ਕਰਨਾ ਕਰ ਲੈ। ਐਨ ਮੁੰਡੇ ਕਹਿੰਦੇ ਬਰਾਬਰ ਦੀਆਂ ਭਾਜੀਆਂ ਮੋੜ ਰਹੇ ਆ। ਕਿਸਮਤ ਨੂੰ ਲੱਗੇ ਜਿੰਦਰੇ ਆ, ਅਸੀਂ ਮਿਹਨਤ ਦੇ ਨਾਲ ਖੋਲਾਂਗੇ, ਸਾਡੀ ਚੁੱਪ ਹੀ ਚੁੱਪ ਕਰਾਊਗੀ, ਬਸ ਟਾਈਮ ਆਉਣ ਤੇ ਬੋਲਾਂਗੇ, ਸਾਡੀ ਚੁੱਪ ਹੀ ਚੁੱਪ ਕਰਾਊਗੀ, ਬਸ ਟਾਈਮ ਆਉਣ ਤੇ ਬੋਲਾਂਗੇ।
ਆਓ ਬਸ ਟਾਈਮ ਆਉਣ ਤੇ ਬੋਲਾਂਗੇ। ਉਧਰ ਗੋਪੀ ਦਿਓ ਯੂ ਐਸ ਏ ਤੇ ਵਿੱਕੀ ਸਰਪੰਚ ਭਰਾ ਕਹਿੰਦੇ ਬਸ ਇੰਨਾ ਕੁ ਕਹਿ ਦੇ ਕਿ ਸਾਡੇ ਮਾਮੇ ਪਿੰਡ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ, ਉਹ ਸਾਡੇ ਨਾਨਕੇ ਪਿੰਡ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਪਰ ਆਹ ਕੌਣ ਹੈ? ਇਹ ਅੰਬੂ ਹੈ, ਬਾਪੂ ਦਿਆਲ ਸਿੰਘ ਦਾ ਪੋਤਾ, ਜਿਹਨੂੰ ਸਤਨਾਮ ਦੁਸਾਂਝ ਹੋਣਾ ਨੇ, ਸਤਨਾਮ ਗੁਰਦਾਸਪੁਰੀਏ ਹੋਣਾ ਨੇ ਪਹਿਲਿਆਂ 'ਚ ਕੈਂਠਾ ਪਾਇਆ। ਉਹ ਗਾਂਧੀ ਹੋਣਾ ਨੇ, ਜੰਟੇ ਲਾਹੌਰੀਏ ਹੋਣਾ ਨੇ ਪਹਿਲਿਆਂ 'ਚ ਕੈਂਠੇ ਨਾਲ ਸਨਮਾਨਿਆ। ਲਓ ਉਧਰਲੇ ਪਾਸੇ ਐਸਪੀ ਬਾਠ ਯੂਕੇ, ਛੱਬੀ ਗਰੇਵਾਲ ਯੂਕੇ ਤੇ ਗੋਪੀ ਪੰਨੂ ਅਮਰੀਕਾ, ਉਹਨਾਂ ਵੱਲੋਂ ਵੱਡੇ ਮਾਣ ਪਿਆਰ ਆਏ ਆ। ਵੱਡੇ ਬਾਈ ਕਬੱਡੀ ਪਾਉਣ ਦੇ ਲਈ ਇਸ ਵਕਤ ਫੇਰ ਅਫਜ਼ਲਗੜ੍ਹੀ ਆ ਗਿਆ।
ਆ ਅਫਜ਼ਲਗੜੀਆ ਮੇਰੇ ਮਿੱਤਰੋ ਫੇਰ ਕਬੱਡੀ ਪਾਉਣ ਦੇ ਲਈ ਵੱਧ ਗਿਆ। ਜਦੋਂ ਫਸਿਆ ਹੋਵੇ ਮੈਚ, ਰੇਡਰ ਮਾਰਦੇ ਨੇ ਥਾਪੀਆਂ, ਹਰ ਇੱਕ ਜੱਫਾ ਦਰਸ਼ਕਾਂ ਦੇ ਦਿਲਾਂ ਨੂੰ ਸਰੂਰ ਦਿੰਦਾ। ਮਿਰਜੇ ਕਿਆਂ ਵਾਲਾ ਜਿਹੜੇ ਪਿੱਠ ਪਿੱਛੇ ਖੇਡਦੇ ਆ ਗੇਮਾਂ, ਜੇਕਰ ਸਾਹਮਣੇ ਖੇਡਣ ਮੰਦਰ ਦੱਲੇ ਤੇ ਦੋਗਲਿਆਂ ਨੂੰ ਮੈਡਲ ਜ਼ਰੂਰ ਦਿੰਦਾ। ਜਿਹੜੇ ਪਿੱਠ ਪਿੱਛੇ ਖੇਡਦੇ ਆ ਗੇਮਾਂ, ਜੇ ਸਾਹਮਣੇ ਖੇਡਣ ਮੰਦਰ ਦੱਲੇ ਤੇ ਦੋਗਲਿਆਂ ਨੂੰ ਮੈਡਲ ਜ਼ਰੂਰ ਦਿੰਦਾ। ਏ ਕਬੱਡੀ ਕਬੱਡੀ ਸੁੱਖ ਯੂਪੀ ਵਾਲਾ, ਆਓ ਮੇਰੇ ਮਿੱਤਰੋ ਕਰਾਉਂਦਾ ਬੱਲੇ ਬੱਲੇ ਸਿੰਘ ਸਰਦਾਰ, ਇਹ ਸੁੱਖ ਹੈ ਯੂਪੀ ਵਾਲਾ। ਆਏ ਮੇਰੇ ਮਿੱਤਰੋ ਨਿਸ਼ਾਨ ਭੁੱਲਰਾਂ ਦਾ ਮੁੰਡਾ ਸੁਪਰ ਫਾਈਨਲ ਮੈਚ ਦੀ ਕਬੱਡੀ ਪਾ ਰਿਹਾ, ਦੁਨੀਆ ਨਜ਼ਾਰੇ ਲੈ ਰਹੀ ਹੈ। ਐਨ ਆਰ I ਵੀਰ ਜੁੜੇ ਹੋਏ ਆ ਲਾਈਵ ਕਬੱਡੀ ਤਿੰਨ ਸੌ ਸੱਤ ਦੇ ਜ਼ਰੀਏ। ਆ ਮੇਰੇ ਮਿੱਤਰੋ ਦੁਨੀਆ ਨਜ਼ਾਰੇ ਲੈ ਰਹੀ ਹੈ ਆ ਕਬੱਡੀ ਦੇ ਮੈਚ ਦਾ।
ਲਓ ਕਬੱਡੀ ਦੇ ਮੈਚ ਦਾ ਦੁਨੀਆ ਆਨੰਦ ਲੈ ਰਹੀ ਹੈ। ਉਧਰ ਕਬੱਡੀ ਕੱਪ ਵੱਡੇ ਬਾਈ ਭੱਜੇ ਆਉਂਦੇ ਆ, ਬਾਈ ਤਰੀਕ ਨੂੰ ਲਖੇ ਆ ਤੇ ਪੰਜ ਤਰੀਕ ਨੂੰ, ਆਓ ਪੰਜ ਤਰੀਕ ਨੂੰ।
ਇੱਕ ਹੱਥ ਬੰਨ ਕੇ ਬੇਨਤੀ ਆ ਬਾਈ ਜੀ, ਗੱਡੀ ਦੀਆਂ ਲਾਈਟਾਂ ਬੰਦ ਕਰ ਲਓ, ਇਹ ਜਿਹੜੀਆਂ ਪਲੇਅਰਾਂ ਦੇ ਅੱਖਾਂ 'ਚ ਪੈ ਰਹੀਆਂ। ਆਹ ਜਿਹੜੀ ਸਾਹਮਣੇ ਚਿੱਟੇ ਰੰਗ ਦੀ ਗੱਡੀ ਖੜੀ ਹੈ, ਬਾਈ ਜੀ ਬੇਨਤੀ ਆ ਵੀ ਲਾਈਟਾਂ ਜਿਹੜੀਆਂ ਉਹ ਕਿਰਪਾ ਕਰਕੇ ਬੰਦ ਕਰ ਲਓ। ਬਹੁਤ ਬਹੁਤ ਧੰਨਵਾਦ ਹੈ। ਆ ਮੁੰਡੇ ਦਾ ਇੱਕੋ ਕੱਪ ਦੇ ਉੱਤੇ ਦੋ ਮੋਟਰਸਾਈਕਲਾਂ ਦੇ ਨਾਲ ਮੇਰੇ ਮਿੱਤਰੋ ਵੱਡਾ ਸਨਮਾਨ ਕੀਤਾ ਜਾਣਾ ਹੈ। ਲਓ ਕਬੱਡੀ ਪਾਉਣ ਦੇ ਲਈ ਆਏ ਮੇਰੇ ਮਿੱਤਰੋ ਚੋਟੀ ਦਾ ਮੱਲ। ਹੁਣ ਕੌਣ ਡੱਕੂ? ਅੰਬੂ ਡੱਕੂ, ਦੀਪੂ ਡੱਕੂ। ਦੀਪੂ ਮੇਰੇ ਮਿੱਤਰੋ ਕਰਦਾ ਕਹਿਰ, ਕਰਾਉਂਦਾ ਬੱਲੇ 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 ਬੱਲੇ। ਫਾਈਨਲ ਮੁਕਾਬਲਾ ਇਕਾਹਠ ਹਜ਼ਾਰ ਧਾਲੀਵਾਲ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ, ਇਕਤਾਲੀ ਹਜ਼ਾਰ ਲਿੱਦੜ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਆਓ ਮੇਰੇ ਮਿੱਤਰੋ ਵੱਡੇ ਪ੍ਰਾਈਜ਼ ਨੇ, ਵੱਡਾ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਲੈ ਵੀ ਮਿੰਟੂ ਚੱਕ ਮਾਈਕ ਸੋਹਣਿਆ।
ਆਓ ਜਾਦਾ ਫੈਜ਼ਲਪੁਰੀਆ ਕਬੱਡੀ ਪਾ ਰਿਹਾ ਉਸਤਾਦ ਜੀ, ਜਾਦਾ ਫੈਜ਼ਲਪੁਰੀਆ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਹੈ ਤੇ ਵਿੱਚ ਕਹਿੰਦੇ ਬਾਪੂ ਦਿਆਲ ਦਾ ਪੋਤਾ ਖੜਾ ਹੈ। ਮੰਨੂਆ ਲਾ ਦੇ ਟੌਪ ਟੌਪ ਦੇ ਜੱਫੇ, ਉਹ ਕਰਨ ਭਰਾ ਤੇਰੇ ਨਾਲ ਆਇਆ ਹੈ, ਤੇਰੀ ਖੇਡ ਤੇ ਮਾਣ ਕਰਦਾ ਹੈ। ਇਹ ਮੰਨੂ ਮਹਿੰਗਾਪੁਰੀਆ, ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਉਧਰ ਅਵਤਾਰ ਗਿੱਲ ਯੂਕੇ ਤੇ ਹੈਰੀ ਲਾਹੌਰੀਆ ਮੁੰਡੇ ਦੀ ਖੇਡ ਤੇ ਮਾਣ ਕਰਦੇ ਆ।
ਸਾਂਭੋ ਖਿਡਾਰੀ ਨੂੰ। ਅੱਜ ਤੇ ਮੇਰੇ ਮਿੱਤਰੋ ਸਾਰੇ ਐ ਹੀ ਆਉਣੇ ਐ, ਅੱਜ ਤੇ ਐ ਹੀ ਆਉਣੇ ਐ, ਅੱਜ ਤੇ ਐਦਾਂ ਹੀ ਹੋਣੀ ਐ। ਹੋਵੇ ਕਿਉਂ ਨਾ, ਕਿਉਂਕਿ ਮੇਲਾ ਰਾਮਪੁਰ ਕੋਣ ਵਾਲਿਆਂ ਦਾ ਚੱਲਦਾ ਮੇਰੇ ਮਿੱਤਰੋ। ਐਨ ਕਹਿੰਦੇ ਮੇਲਾ ਸੱਚਖੰਡ ਵਾਸੀ ਮੇਰੇ ਮਿੱਤਰੋ। ਸੁਖਦੇਵ
ਦੇਵ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਆਓ ਕਬੱਡੀ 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 ਗੋਪੀ, ਇਹਦਾ ਕੋਈ ਵਿਉਂਤਬੰਦੀ ਕਰਨੀ ਪੈਣੀ ਹੈ, ਇਹਨੇ ਏਦਾਂ ਨਹੀਂ ਰੁਕਣਾ। ਸਾਊਂਡ ਵਾਲੇ ਭਰਾ ਨੂੰ ਬੇਨਤੀ ਆ ਵੀ ਫਾਈਨਲ ਮੁਕਾਬਲਾ ਇਹਨੂੰ ਸੈੱਟ ਕਰ ਲੈ ਭਰਾ ਬਣਦਾ। ਲਓ ਕਬੱਡੀ ਪੈ ਗਈ ਆ, ਮਿੰਟੂ ਚੱਕ ਮੈਂ ਸੁਣਿਆ।
ਕੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖ ਲਿਆ ਜਮਾਨਾ ਯਾਰੋ ਖੜ ਖੜ ਕੇ, ਤੇ ਗੂੰਜ ਪੈਂਦੇ ਨੇ ਬਨੇਰੇ, ਉਹ ਵੱਜ ਜਾਣ ਜਦ ਤਾੜੀਆਂ। ਇਹਦਾ ਮਲਕੀਤ ਨਾਮ ਹੈ ਤੇ ਤਾਰਾਪੁਰ ਪਿੰਡ ਹੈ। ਨਿੱਕੀ ਵੱਡੇ ਮਾਣ ਵਾਲੀ ਗੱਲ ਹੈ, ਮੇਰਠ ਦੇ ਵਿੱਚੋਂ ਇੱਕੋ ਪਲੇਅਰ ਨੇ ਉੱਠ ਕੇ ਬੱਲੇ ਬੱਲੇ ਕਰਵਾਈ ਹੈ। ਜਿੰਨੇ ਦਿਨ ਕਿਸਾਨੀ ਅੰਦੋਲਨ ਚੱਲਿਆ ਉੱਥੇ ਵੀ ਵੱਡਾ ਯੋਗਦਾਨ ਦਿੱਤਾ ਹੈ ਤੇ ਕਬੱਡੀਆਂ 'ਚ ਵੀ ਬੱਲੇ ਬੱਲੇ ਕਰਵਾਉਂਦਾ। ਉਹ ਪੂਰੇ ਜ਼ਿਲ੍ਹੇ ਨੇ ਮੁੰਡੇ ਨੂੰ ਸਪਲੈਂਡਰ ਮੋਟਰਸਾਈਕਲ ਦੇ ਕੇ ਨਿਵਾਜਿਆ ਹੈ। ਵੱਡੇ ਬਾਈ ਜੀ ਕਬੱਡੀ ਪਾਉਣ ਦੇ ਲਈ ਢਿੱਲੋਂ ਪਰਿਵਾਰ ਦਾ।
ਹੈਲੋ ਹੈਲੋ, ਸਾਊਂਡ ਵਾਲੇ ਭਰਾ ਨੂੰ ਬੇਨਤੀ ਵੀ ਇਹਨੂੰ ਹੈਲੋ ਹੈਲੋ ਇਹਨੂੰ ਸਾਂਭਲਾ ਭਰਾ ਬਣਦਾ, ਥੋੜਾ ਟਾਈਮ ਆ। ਉਧਰੋਂ ਸਾਡਾ ਟਿੱਕਾ ਬਾਬਾ ਉਹ ਵੀ ਮੇਰੇ ਮਿੱਤਰੋ ਚੇਚੇ ਤੌਰ ਤੇ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਆ। ਲਓ ਸਾਹਮਣੇ ਆਏ ਮੇਰੇ ਮਿੱਤਰੋ ਸ਼ਾਨਾ ਭੁੱਲਰ ਪਰਿਵਾਰ ਦਾ ਪੂਰਾ ਨਿਸ਼ਾਨ ਸਿੰਘ ਹੈ। ਇਹ ਦੋ ਵੀਰ ਕਬੱਡੀ ਖੇਡਦੇ ਆ, ਦੋਨੇ ਵੀਰ ਸਿਰੇ ਦੇ। ਓ ਬੱਲੇ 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 ਗੋਪੀ ਮੇਰੇ ਮਿੱਤਰੋ, ਇਹ ਗੋਪੀ ਸੇਖੋਂ ਹੈ ਜਿਹੜਾ ਮੇਰੇ ਮਿੱਤਰੋ ਹੁਣ ਟਰਾਈ ਕਰਦਾ।
ਆਓ ਗੋਪੀ ਸੇਖੋਂ ਹੈ, ਗੋਪੀ ਸੇਖੋਂ ਹੈ, ਜੱਸੇ ਮਾਨ ਦੇ ਪਿੰਡਾਂ ਦੇ ਆ, ਜਿੱਥੇ ਪੰਦਰਾਂ ਫਰਵਰੀ ਨੂੰ ਹੈਪੀ ਨੂੰ ਕਹਿੰਦੇ ਇੱਕੀ ਹਜ਼ਾਰ ਦਿੱਤਾ ਜਾਣਾ ਹੈ, ਉਹ ਇੱਕੀ ਹਜ਼ਾਰ ਦਿੱਤਾ ਜਾਣਾ ਹੈ। ਲੋ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ, ਉਧਰ ਜਾਫੀ ਚਾਰ ਐਨ ਕਹਿੰਦੇ ਆ, ਮੈਨੂੰ ਲੱਗਦਾ ਸੁਹੇਲ ਨੇ ਅੱਗੇ ਵੱਧ ਕੇ ਟਰਾਈ ਕਰਨ ਦੀ ਕੋਸ਼ਿਸ਼ ਕਰਨੀ ਹੈ, ਪਰ ਉਹੀ ਕੰਮ ਕਰ ਦਿੱਤਾ। ਇਹਨੂੰ ਅਸਮਾਨੀ ਚੁੰਬਕ ਦੁਨੀਆ ਕਹਿੰਦੀ ਹੈ, ਪਰ ਕਬੱਡੀ ਕਬੱਡੀ ਕਬੱਡੀ, ਹੇ ਬੱਲੇ ਬੱਲੇ ਬੱਲੇ, ਆਹ ਪੁਆਇੰਟ ਰੇਡਰ ਨੇ ਜੋੜ ਦਿੱਤਾ ਹੈ। ਵੱਡੇ ਬਾਈ ਜੀ ਚੱਕੋ ਮਾਈਕ ਤੇ ਕਰੋ ਗੱਲ, ਮਲਕੀਤ ਤਾਰਾਪੁਰੀ ਆ ਗਿਆ।
ਆਓ ਕਹਿੰਦੇ ਮਲਕੀਤ ਮੇਰੇ ਮਿੱਤਰੋ ਤਾਰਾਪੁਰੀਆ ਕਬੱਡੀ ਪਾਉਣ ਦੇ ਲਈ ਵੱਧ ਗਿਆ ਕਿ ਜੰਮਦੇ ਬੱਚੇ ਦੇ ਲੱਗਣ ਬੋਤਲਾਂ, ਕਿੱਥੋਂ ਬੈਰੀ ਮੂਹਰੇ ਹਿੱਕੋ ਤਣ ਜੂ, ਚਾਰ ਸਾਲ ਦੇ ਬੱਚੇ ਦੇ ਲੱਗਣ ਐਨਕਾਂ, ਕਿੱਥੋਂ ਸੂਬੇਦਾਰ ਉਹ ਬਣ ਜੂ, ਕਿਹਨੇ ਭੰਨਣੇ ਬਦਾਮ ਦੰਦਰਾ, ਕਿਹਨੇ ਖਾਣੀਆਂ ਨਾਖਾਂ। ਬੰਦਾ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ ਜੇ ਮਿਲਦੀਆਂ ਰਹਿਣ ਖੁਰਾਕਾਂ, ਬੰਦਾ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ ਜੇ ਮਿਲਦੀਆਂ ਰਹਿਣ ਖੁਰਾਕਾਂ। ਇਹਨੂੰ ਦੋਧੀ ਕਹਿੰਦੇ ਆ ਮੇਰੇ ਮਿੱਤਰੋ, ਜਿਹੜਾ ਆਓ ਤੁੰਨ ਕੇ ਜੱਫਾ ਲਾ ਗਿਆ, ਬੱਲੇ ਬੱਲੇ ਕਰਵਾ ਗਿਆ। ਇਹ ਦੋਧੀ ਪਰਿਵਾਰ ਦਾ ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਚੋਟੀ ਦਾ ਮੈਚ ਸੁਪਰ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਮੇਰੇ ਮਿੱਤਰੋ ਐਨ ਕਹਿੰਦੇ ਮੀਰੀ ਪੀਰੀ ਦੀ ਟੀਮ ਖੇਡਦੀ ਹੈ, ਇੱਕ ਪਾਸੇ ਕਹਿੰਦੇ ਅਫਜ਼ਲਗੜ੍ਹ ਵਾਲੇ ਮੁੰਡੇ ਆ, ਬੱਲੇ ਬੱਲੇ ਕਰਵਾ ਰਹੇ ਆ। ਐਨ ਦੋਨੇ ਟੀਮਾਂ ਸਿਰੇ ਦੀਆਂ। ਆਓ ਚੋਟੀ ਦਾ ਮੁਕਾਬਲਾ, ਚੋਟੀ ਦਾ ਮੁਕਾਬਲਾ। ਆਹ ਦੇਖੋ ਸੁੱਖ ਯੂਪੀ ਵਾਲਾ ਐਨ ਕਰਵਾ ਗਿਆ।
ਆਓ ਯੂਪੀ ਦਾ, ਯੂਪੀ ਦਾ। ਜੇ ਪੈਸੇ ਲਾਉਣੇ ਆ ਨਾ ਇਹਨਾਂ, ਮੈਚ ਮੈਨੂੰ ਲੱਗਦਾ ਸਮਾਪਤ ਹੋ ਗਿਆ ਹੈ।
ਪੈਸੇ ਵਾਲਾ ਕੰਮ ਜੇ ਤੂੰ ਨਾ ਕਹਿੰਦਾ, ਹੋ ਸਕਦਾ ਕੌਡੀਆਂ ਪੈ ਹੀ ਜਾਂਦੀਆਂ ਦੋ।